firozpur ਵਿਖੇ ਜ਼ਿਲ੍ਹਾ ਕਮੇਟੀ ਕ੍ਰਾਂਤੀਕਾਰੀ Kisan Union Punjab ਵੱਲੋਂ ਡੀਸੀ ਦਫ਼ਤਰ firozpur ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦਾ ਦੋਸ਼ ਹੈ ਕਿ ਗਿਆਰਾਂ ਜੂਨ ਨੂੰ ਪਿੰਡ ਮਹਿਮਾ ਵਿੱਚ ਚੱਲਦੇ ਰੇਤ ਦੀਆਂ ਖੱਡਾਂ ਦੀ ਛਾਪੇਮਾਰੀ ਦੌਰਾਨ Kisan Union Punjab ਦੇ ਪ੍ਰਧਾਨ ਗੁਰਮੀਤ ਸਿੰਘ ਮਹਿਮਾ ਨੂੰ ਕੁਝ ਅਨਿਯਮੀਆਂ ਦਾ ਵਿਰੋਧ ਕਰਨ ਤੇ ਡੀਸੀ firozpur, ਐਸਐਚਓ ਤੇ ਕਈ ਹੋਰ ਅਧਿਕਾਰੀਆਂ ਵੱਲੋਂ ਕੁੱਟਮਾਰ ਕੀਤੀ ਗਈ। ਇੰਨਾ ਹੀ ਨਹੀਂ, ਪ੍ਰਦਰਸ਼ਨਕਾਰੀਆਂ ਦਾ ਇਹ ਵੀ ਦੋਸ਼ ਹੈ ਕਿ ਗੁਰਮੀਤ ਸਿੰਘ ਉੱਤੇ ਸਰਕਾਰੀ ਜਾਂਚ ਵਿੱਚ ਵਿਘਨ ਪਾਉਣ ਦਾ ਦੋਸ਼ ਲਗਾ ਕੇ ਉਸ ਖਿਲਾਫ ਝੂਠਾ ਪਰਚਾ ਦਰਜ ਕੀਤਾ ਗਿਆ ਹੈ। ਇਹਨਾਂ ਪ੍ਰਦਰਸ਼ਨਕਾਰੀਆਂ ਦੀ ਮੰਗ ਹੈ ਕਿ ਗੁਰਮੀਤ ਸਿੰਘ ਮਹਿਮਾ ਦੀ ਕੁੱਟਮਾਰ ਕਰਨ ਵਾਲੇ ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਗੁਰਮੀਤ ਸਿੰਘ ਖਿਲਾਫ ਝੂਠੇ ਪਰਚੇ ਨੂੰ ਵਾਪਸ ਲਿਆ ਜਾਵੇ।
ਆਂਢ ਗੁਆਂਢ ਦੇ ਕਿਸਾਨ ਸੀ ਜੋ, ਉਹਨਾਂ ਨੇ ਮਤਲਬ ਰੌਲਾ ਪੈਂਦਾ ਆ ਕੇ ਸੁਣਿਆ ਤਾਂ ਇਹ ਡੀਸੀ firozpur ਨੇ ਆਰਡਰ ਦੇ ਕੇ ਉਹਨਾਂ ਨੂੰ ਅਰੈਸਟ ਕਰ ਲਿਆ। ਅਹ ਸਾਥੀ ਮਹਿਮਾ ਥੋੜ੍ਹੀ ਦੇਰੀ ਇਹਦਾ ਘਰ ਆ ਦੂਰ ਆ, ਉਹ ਵੇਖ ਕੇ ਉੱਥੇ ਜਾ ਵੜੇ ਤਾਂ ਇਹਨੇ ਗੱਲਬਾਤ 'ਚ ਪੈਣ ਦੀ, ਦਲੀਲਬਾਜ਼ੀ 'ਚ ਪੈਣ ਦੀ ਕੋਸ਼ਿਸ਼ ਕੀਤੀ, ਕਿਹਾ ਵੀ ਖੱਡ ਮਨਜ਼ੂਰ ਸ਼ੁਦਾ, ਜੇ ਇਹਦੇ 'ਚ ਕੋਈ ਬੇਨਿਯਮੀਆਂ ਵੀ ਹੈ ਤਾਂ ਇਹਦੀ ਬੈਠ ਕੇ ਗੱਲ ਕਰ ਲਓ। ਇਹ ਸਧਾਰਨ ਕਿਸਾਨ ਜਿਹੜੇ ਖੇਤਾਂ ਵਾਲੇ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ ਜਿਨ੍ਹਾਂ ਨੂੰ ਤੁਸੀਂ ਲੈ ਕੇ ਚੱਲੇ ਆ। ਇਹ ਇੰਨੀ ਗੱਲ ਦਲੀਲਬਾਜ਼ੀ 'ਚ ਪੈਣ ਦੀ ਬਜਾਏ ਖੁਦ ਡੀਸੀ ਨੇ ਆਪ ਮਤਲਬ firozpur ਨੇ ਕਿਹਾ ਕਿ ਇਹਨੂੰ ਸਬਕ ਸਿਖਾਓ। ਸਬਕ ਸਿਖਾਇਆ ਉਹ ਤੋਂ ਭਾਵ ਵੀ ਡਾਂਗਾਂ ਨਾਲ ਕੁੱਟ ਸਿੱਟੋ ਇਸ ਨੂੰ। ਤਾਂ ਡਾਂਗਾਂ ਮਾਰਨ ਲੱਗ ਪਏ। ਡੀਐਸਪੀ ਨੇ ਆਪ ਡਾਂਗਾਂ ਮਾਰੀਆਂ, ਐਸਐਚਓ ਨੇ ਡਾਂਗ ਮਾਰੀ ਹੈਗੀ ਆ ਡੀਸੀ ਦੇ ਆਰਡਰ 'ਤੇ। ਤਾਂ ਜਦੋਂ ਸਾਥੀ ਦੀ ਕੁੱਟਦਿਆਂ ਮਾਰਦਿਆਂ ਸਿਰ 'ਚ ਸੱਟ ਵੱਜ ਗਈ, ਡਿੱਗ ਪਿਆ ਬੇਹੋਸ਼ ਹੋ ਕੇ, ਤਾਂ ਉਦੋਂ ਨੂੰ ਪਿੰਡ ਦੇ ਲੋਕਾਂ ਦਾ ਵੀ ਇਕੱਠ ਹੋਣਾ ਸ਼ੁਰੂ ਹੋ ਗਿਆ। ਫਿਰ ਇਹ ਇਕੱਠ ਤੋਂ ਡਰਦੇ ਦੁਮ ਦਬਾ ਕੇ ਭੱਜ ਗਏ। ਤਾਂ ਸਾਡੀ ਜਿਹੜੀ ਮੰਗ ਹੈਗੀ ਹੈ ਇਹ ਹੈਗੀ ਹੈ ਵੀ ਇੱਕ ਤਾਂ ਜੋ ਡੀਸੀ firozpur ਨੇ ਉੱਥੇ ਮਤਲਬ ਕਾਤਲਾਨਾ ਹਮਲਾ ਕਰਾਇਆ ਸਾਡੇ ਸਾਥੀ ਤੇ, ਜ਼ਿਲ੍ਹਾ ਆਗੂ ਤੇ, ਉਹ ਡੀਸੀ ਸਮੇਤ ਡੀਐਸਪੀ, ਐਸਐਚਓ ਉਹਨਾਂ ਤੇ ਮਤਲਬ ਕੇਸ ਦਰਜ ਕੀਤੇ ਜਾਣ, ਕਾਨੂੰਨ ਕਾਰਵਾਈ ਕੀਤੀ ਜਾਵੇ। ਤਾਂ ਦੂਜੀ ਜਿਹੜੀ ਸਾਡੀ ਮੰਗ ਹੈਗੀ ਹੈ ਵੀ ਇਹਦੇ ਉਲਟ ਸਮਾਂ ਦੀ ਸਾਥੀ ਗੁਰਮੀਤ ਮਹਿਮਾ ਸਾਡਾ ਜੋ ਜ਼ਿਲ੍ਹਾ ਪ੍ਰਧਾਨ ਆ, ਉਹਦੇ ਤੇ ਸਰਕਾਰੀ ਕੰਮ 'ਚ ਵਿਘਨ ਪਾਉਣ ਦਾ ਤੇ ਹੋਰ ਕੁਛ ਧਾਰਾਵਾਂ ਲਾ ਕੇ ਕੇਸ ਦਰਜ ਕਰ ਦਿੱਤਾ। ਅਸੀਂ ਆਪਦਾ ਸਾਡੀ ਜਥੇਬੰਦੀ ਤੇ ਆਗੂ ਤੇ ਜੋ ਕੇਸ ਦਰਜ ਹੈ ਉਹ ਵਾਪਸ ਕਰਾਉਣਾ ਹੈਗਾ, ਰੱਦ ਕਰਾਉਣਾ ਹੈਗਾ।